ਗੱਲਾਂ ਮਾਰਦੀ ਤੂੰ, ਤੇਰੇ ਚਪੇੜਾਂ ਨਹੀਂ ਪਈਆਂ ਨਾ ਮਹੱਲੇ ਨੇ ਘੇਰ ਲਿਆ ਨਾ ਇੱਥੇ ਤੇਰੇ ਕਿਤੇ ਪੈ ਤੇਰੇ।
ਆਹੀ ਬਦਨਾਮੀ ਬਦਨਾਮੀ ਥੋੜੀ ਕਰਾਣੀ ਹੈ, ਜਿਹੜੀ ਗੱਲ ਸੱਚ ਵਾ ਉਹ ਕਰੋ।
ਇਹ ਕਰਿਆਨੇ ਦੀ ਦੁਕਾਨ ਸਾਲੀ ਤੇਰੀ ਵੇ ਸੱਤ ਵਜੇ ਤੱਕ ਚੱਲਦੀ, ਮੁੜ ਕੇ ਬੰਦ ਆ ਇਹ।
ਇਹ ਸਾਢੇ ਅੱਠ
ਇਹ ਮਹੱਲੇ ਵਾਲੇ ਜਨਾਨੀਆਂ ਦੀ ਘਾਟ ਆ ਨੇ, ਤੇਰੇ ਛੱਤਰ ਅੰਦਰ ਨੇ ਮਾਰਨਾ ਇੱਥੇ।
ਸਾਢੇ ਅੱਠ ਵਜੇ ਦੇ ਉੱਥੇ ਫੜੇ ਹੋਆ ਨਿਰੰਤਰ ਇਹਨਾਂ ਦਾ ਰੂਹ ਨਾਲ ਹੋਇਆ।
ਗੱਲਾਂ ਕਰਦੀ ਤੂੰ। ਤਕਲੀਫ ਇਹ ਆ ਜੀ, ਸਾਡੇ ਮਹੱਲੇ 'ਚ ਕਾਫੀ ਚਿਰ ਤੋਂ ਇਹ ਗਲਤ ਕੰਮ ਚੱਲ ਰਿਹਾ।
ਹੂੰ
ਕਾ- ਪਹਿਲਾਂ ਵੀ ਇਹ ਕਾਫੀ ਦਿੱ- ਦਿੱਕਤ ਆ ਚੁੱਕੀ ਹੈ।
ਪਿੱਛੇ ਵੀ ਪਹਿਲਾਂ ਸੀ ਅਸੀਂ ਵੀਡੀਓ ਪਾ ਕੇ ਚੁਕਾਇਆ।
ਹਾਂ ਜੀ, ਬਿਲਕੁਲ ਬਿਲਕੁਲ, ਪਹਿਲਾਂ ਵੀ ਇਹ ਥਾਣੇ ਗੱਲ ਪਹੁੰਚ ਚੁੱਕੀ ਆ।
ਠੀਕ ਹੈ ਜੀ। ਹੂੰ
ਮੰਨ ਲਓ ਆਂਢੀ ਗੁਆਂਢੀ ਉਹਨਾਂ ਦਾ ਪੱਖ ਪੂਰਦੇ ਆ ਜੀ, ਕਿਉਂਕਿ ਹੋ ਸਕਦਾ ਪੰਜ ਸੱਤ ਹਜ਼ਾਰ ਦਸ ਹਜ਼ਾਰ ਮਹੀਨੇ ਦਾ ਦਿੰਦੇ ਹੋਣ ਉਹਨਾਂ ਨੂੰ, ਸ਼ਾਇਦ ਆਪਣਾ ਜੀ।
ਹੂੰ ਕਿਰਾਏ ਤੇ ਹੈ ਕਿ ਉਹਨਾਂ ਦਾ ਆਪਣਾ ਘਰ ਆ? ਕੀ ਉਹਨੂੰ ਤਕਲੀਫ ਹੁੰਦੀ ਹੈ ਫਿਰ?
ਤੇ ਹੁਣ ਉਹ ਦੇਖੋ ਆਏ ਆ, ਬਿਲਕੁਲ ਸੱਦਿਆ ਕਿਸੇ ਨੇ, ਕੁੰਡਾ ਕਿਸੇ ਦਾ ਖੜਕਾਉਂਦੇ ਆ।
ਬ- ਮਾੜਾ ਪ੍ਰਭਾਵ ਪੈਂਦਾ ਆ ਛੋਟੇ ਛੋਟੇ ਬੱਚੇ ਨੂੰ ਤਾਂ ਕੀ ਪ੍ਰਭਾਵ ਪਊਗਾ? ਹੂੰ ਹੂੰ ਇਹ ਕੋਈ ਰੈੱਡ ਲਾਈਟ ਏਰੀਆ ਥੋੜੇ ਆ ਹਨਾ ਵੀ।
ਤੇ ਹੁਣ ਤੁਹਾਡੇ ਸਾਹਮਣੇ ਆਪ- ਹਾਂ ਬਿਲਕੁਲ ਬਿਲਕੁਲ ਥੋੜੀ ਹੈ। ਨਹੀਂ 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 ਨਹੀਂ, ਉਹ ਤਾਂ ਹੈ ਨਹੀਂ।
ਹੂੰ
ਇਹ ਦੇਖੋ ਕੋਈ ਕਿਤੇ ਆਉਂਦੇ, ਕੋਈ ਕਿਤੇ, ਇਹ ਨੰਬਰ ਕਿੱਥੋਂ ਲੈਂਦੇ ਆ?
ਹੂੰ ਮਤਲਬ ਇਹ ਫੋਨ ਤੇ ਗੱਲ ਕਰਕੇ ਆਏ ਆ, ਆ ਕੇ ਗਲਤ ਕੁੰਡਾ ਖੜਕਾ।
ਮਤਲਬ ਇਹਨਾਂ ਦਾ ਇਹ ਕੰਮ ਕਾਫੀ ਵਧਿਆ ਹੋਇਆ। ਹਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਆ ਦੇ ਆ ਵੀ ਬੰਦਾ ਰੋਡ ਲਿਖਿਆ ਨਾ, ਇਹਦਾ ਨੰਬਰ ਵਾ।
ਫਿਰ ਤਾਂ ਇੱਕ ਤੁਹਾਡੇ ਵੱਜਣ ਵਾਲੇ ਆ, ਇਹਨਾਂ ਦੇ ਕਾਹਦੇ ਵੱਜਣ ਵਾਲੇ ਸੱਦਦੇ ਆ ਚੰਗੇ ਵਾਲੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਜਾ ਕੇ ਬਾਹਰ ਦਰਵਾਜ਼ੇ ਖੜਕਾ ਦੇ ਭੈਣ।
ਆ ਮੇਰੀ ਗੱਲ ਸੁਣ, ਤੂੰ ਅੱਧੀ ਰਾਤ ਨੂੰ ਜੇ ਤੂੰ ਫੋਨ ਨਹੀਂ, ਕੋਈ ਵੀ ਕੋਈ ਵੀ ਨਹੀਂ ਚੱਕਦਾ, ਤੈਨੂੰ ਆਣੇ ਦਾ ਕੋਈ ਮਤਲਬ ਹੀ ਨਹੀਂ।
ਜਦ ਨੰਬਰ ਇਹਦਾ ਵਾ, ਇਹਨੇ ਕਿਹਾ ਵਾ ਆਪਾਂ ਨੂੰ ਫੋਨ ਕਰਕੇ ਵੀ ਆ ਜਾਇਆ ਕਰੋ। ਇਹ ਅੱਗੇ ਵੀ ਦੋ ਸਾਲ ਪਹਿਲਾਂ
ਇਹ ਇੱਥੇ ਬਹਿੰਦੇ ਕੋਠੀ ਢਾਹ ਕੇ ਵੀ ਕੌਣ ਆਂਦਾ, ਉੱਥੋਂ ਦੇਖਦੇ ਨੇ ਝਾਤੀਆਂ ਲਾ ਕੇ ਉਧਰ ਨੂੰ ਕਹਿੰਦੇ ਗਾਹਾਂ ਨੂੰ ਭੇਜ ਦੇ ਫਿਰ, ਉਧਰ ਨੂੰ ਕਹਿੰਦੇ ਭੇਜ ਦੇ ਗਾਹਾਂ ਨੂੰ ਇਹਨਾਂ ਨੂੰ।
ਇਹੀ ਆ ਵੀਰੇ ਜਿਹੜਾ ਸੀਗਾ। ਹਾਂ, ਇਹੀ ਆ, ਮੈਂ ਮੂੰਹ ਤੇ ਕਹਿੰਦਾ
ਅੰਦਰੇ ਵੜ ਲਿਆ ਕਰੋ ਪਹਿਲੇ।
ਇਹੀ ਸਗਾ।
ਇਹ ਇਹੀ ਆ ਵੀ ਜਿਹੜਾ ਗਲਤ ਕੰਮ ਇੱਥੇ ਹੁੰਦਾ ਆ, ਇਹ ਚੱਕਿਆ ਜਾਵੇ, ਹਨਾ।
ਹੂੰ ਹੂੰ
ਗਲਤ ਆ ਕੇ ਦਰਵਾਜ਼ੇ ਖੜਕਾਉਂਦੇ, ਗੇਟ ਖੜਕਾਉਂਦੇ, ਮੋਟਰਸਾਈਕਲ ਏਦਾਂ ਲੈ ਕੇ ਨੱਠੇ ਆ, ਭਾਵੇਂ ਨਿਆਣਾ ਕੋਈ ਮੂਹਰੇ ਹੁੰਦਾ ਤਾਂ ਮਰ ਜਾਂਦਾ, ਹਨਾ।
ਹਾਂ ਹਾਂ, ਥੱਲੇ ਆ ਜਾਂਦਾ।
ਇਹਨਾਂ ਨੂੰ ਵੀ ਸੋਚਣਾ ਚਾਹੀਦਾ, ਸਾਡੀਆਂ ਧੀਆਂ ਭੈਣਾਂ ਘਰ ਹੈਗੀਆਂ, ਅਸੀਂ ਵੀ ਕਿਸੇ ਦੇ ਗਲੀਆਂ ਦੇ ਵਿੱਚ ਕਿਉਂ ਜਾਈਏ, ਧੀਆਂ ਭੈਣਾਂ ਹੈਗੀਆਂ।
ਵੱਡੀ ਗੱਲ ਹੈ, ਇਹਨਾਂ ਦੇ ਆਪਣੇ ਘਰ ਵੀ ਤਾਂ ਧੀਆਂ ਭੈਣਾਂ ਹੋਣਗੀਆਂ ਨਾ।
ਮੈਨੂੰ ਮੇਰਾ ਗੇਟ ਖੜਕਾਇਆ, ਮੈਨੂੰ ਕਹਿੰਦਾ ਮੇਰੇ ਅੰਕਲ ਨਾਲ ਗੱਲ ਹੋ ਗਈ ਹੈ, ਕਹਿੰਦਾ ਉਹਨਾਂ ਦਾ ਫੋਨ ਸੁੱਚ ਸੁੱਚ ਆਫ ਆ, ਕਹਿੰਦਾ ਮੈਨੂੰ ਕੁੜੀ ਦੇ ਦਿਓ ਬਾਹਰ। ਮੈਂ ਉਹਨੂੰ ਧੱਕਾ ਮਾਰਿਆ, ਮੈਨੂੰ ਕਹਿੰਦਾ ਇੱਧਰ ਬਾਹਰ ਆ ਜਾ। ਜਦ ਮੈਂ ਇਕੱਲਾ ਬਾਹਰ ਆਇਆ, ਤਿੰਨਾਂ ਨੇ ਮੈਨੂੰ ਮਾਰ ਦੇਣਾ ਸੀਗਾ।
ਅੱਛਾ, ਫਿਰ ਲੜਦੇ ਵੀ ਸੀ?
ਹਾਂ, ਇਹ ਗਾਲਾਂ ਕੱਢਦੇ, ਗੰਦੀ ਗੰਦੀ ਗਾਲਾਂ ਕੱਢਣ ਲੱਗ ਪਿਆ ਸੀ ਮੈਨੂੰ ਜ਼ੋਰ ਜ਼ੋਰ ਨਾਲ। ਕਹਿੰਦਾ ਵੀ ਇੱਧਰ ਨੂੰ ਆ ਜਾ, ਮੈਂ ਇੱਧਰ ਇਕੱਲਾ ਆ ਜਾਂਦਾ, ਤਿੰਨਾਂ ਨੇ ਮੈਨੂੰ ਮਾਰ ਦੇਣਾ ਸੀਗਾ।
ਫਿਰ ਤੁਹਾਡਾ ਤਾਂ ਖੂਨ ਖੋਲਿਆ ਹੋਣਾ ਜਦੋਂ।
ਫਿਰ ਮੈਂ ਉਹੀ ਮੈਂ ਇਹਨੂੰ ਧੱਕਾ ਮਾਰਿਆ ਸੀ ਉਹ ਗਬਲੇ ਨੂੰ, ਇਹ ਆਇਆ ਸੀ ਮੇਰੇ ਗੇਟ ਖੜਕਾਇਆ, ਇਹਨੂੰ ਧੱਕਾ ਮਾਰਿਆ, ਇਹਨੇ ਮੈਨੂੰ ਗੰਦੀਆਂ ਗਾਲਾਂ ਕੱਢੀਆਂ। ਇਹ ਮੈਨੂੰ ਕਹਿੰਦਾ ਇੱਧਰ ਨੂੰ ਆ ਜਾ ਇਕੱਲਾ, ਜੇ ਮੈਂ ਇਕੱਲਾ ਇੱਧਰ ਮੈਨੂੰ ਮਾਰ ਦੇਣਾ ਸੀ ਤਿੰਨਾਂ ਨੇ ਮਿਲ ਕੇ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ kalra mohalla ਵਿਖੇ ਮੌਜੂਦ ਹਾਂ। ਚੰਦ ਦਿਨ ਪਹਿਲਾਂ ਤੁਹਾਨੂੰ ਇੱਕ ਕਾਰਵਾਈ ਦਿਖਾਈ ਸੀ ਜਦੋਂ ਨਸ਼ੇ ਦੇ ਤਸਕਰਾਂ ਦੇ ਘਰਾਂ ਦੀ ਢਾਹ ਢੁਆਈ ਕੀਤੀ ਜਾ ਰਹੀ ਸੀ, ਲੇਕਿਨ ਇੱਕ ਕੋਹੜ ਇਸ ਮੁਹੱਲੇ ਵਿੱਚ ਹੋਰ ਹੈ ਜਿਸ ਦੇ ਕਰਕੇ ਇਹ ਆਮ ਲੋਕ ਜਿਹੜੇ ਆ ਬਹੁਤ ਦੁਖੀ ਨੇ। ਰਿਹਾਇਸ਼ੀ ਇਲਾਕਾ ਹੈ, ਨਿੱਕੇ ਨਿੱਕੇ ਬੱਚੇ ਰਹਿੰਦੇ, ਪਰਿਵਾਰਾਂ ਦੇ ਪਰਿਵਾਰ ਰਹਿੰਦੇ ਆ ਔਰ ਇਹਨਾਂ ਦਾ ਕਹਿਣਾ ਹੈ ਕਿ ਦੋ ਕੁ ਪਰਿਵਾਰ ਇਸ ਮੁਹੱਲੇ 'ਚ ਰਹਿ ਰਹੇ ਆ ਜਿਨ੍ਹਾਂ ਦੇ ਕਰਕੇ ਇਹਨਾਂ ਦਾ ਜੀਣਾ ਦੁਰਭਰ ਹੋਇਆ ਪਿਆ। ਉਹ ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਮਾੜਾ ਕੰਮ ਕਰਦੇ ਨੇ ਉਹ, ਜਿੱਥੇ ਉਹਨਾਂ ਕੋਲ ਘਰ ਲੜਕੀਆਂ ਨੇ, ਅਣਪਛਾਤੀਆਂ ਲੜਕੀਆਂ ਨੇ ਔਰ ਮਨਚਲੇ ਜਿਹੜੇ ਆ ਇਸ ਮੁਹੱਲੇ 'ਚ ਬਹੁਤ ਆਉਂਦੇ ਆ, ਜਿਸ ਦੇ ਕਰਕੇ ਇਹਨਾਂ ਦਾ ਜੀਣਾ ਹਰਾਮ ਹੋਇਆ। ਘਰੋਂ ਬਾਹਰ ਨਿਕਲਣਾ ਮੁਸ਼ਕਲ ਹੈ, ਬੱਚੀਆਂ ਦਾ ਖਾਸ ਕਰਕੇ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੈ। ਔਰ ਅੱਜ ਤਿੰਨ ਇਹ ਮਨਚਲੇ ਮੋਟਰਸਾਈਕਲ ਤੇ ਆਉਂਦੇ ਆ ਤੇ ਇਹਨਾਂ ਨੇ ਜਿਸ ਘਰ ਜਾਣਾ ਸੀ, ਜਿੱਥੇ ਕਿਤੇ ਫੋਨ ਨਾਲ ਕੋਈ ਸੈਟਿੰਗ ਹੋਈ ਹੋਣੀ, ਕੋਈ ਡੀਲ ਹੋਈ ਹੋਣੀ ਹੈ, ਉਧਰ ਨਹੀਂ ਜਾਂਦੇ, ਇੱਕ ਸ਼ਰੀਫ ਘਰ ਦਾ ਕੇ ਦਰਵਾਜ਼ਾ ਖੜਕਾਉਂਦੇ। ਉਸ ਤੋਂ ਬਾਅਦ ਲੋਕ ਇਕੱਠੇ ਹੁੰਦੇ ਆ ਤਾਂ ਇਹ ਭੱਜਣ ਦੀ ਕੋਸ਼ਿਸ਼ ਕਰਦੇ ਆ ਤੇ ਮੋਟਰਸਾਈਕਲ ਸਲਿੱਪ ਕਰ ਜਾਂਦਾ, ਹੇਠਾਂ ਡਿੱਗ ਜਾਂਦੇ ਆ। ਉਸ ਤੋਂ ਬਾਅਦ ਇੱਕ ਜਦੋਂ ਮੈਂ ਪਹੁੰਚਿਆ, ਨੌਜਵਾਨ ਨੂੰ ਪੁੱਛਿਆ ਵੀ ਆ ਕੇ ਕਿ ਕਿਹੜੇ ਘਰ ਜਾਣਾ ਸੀ, ਇਹਨੇ ਜਾ ਕੇ ਘਰ ਵੀ ਦਿਖਾਇਆ, ਉਹ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ। ਲੇਕਿਨ ਜਿਹੜਾ ਇੱਥੇ ਆਮ ਜਨਤਾ ਖੜੀ ਹੈ, ਇਹਨਾਂ ਦੀ ਤਕਲੀਫ, ਇਹਨਾਂ ਦੀ ਪੇਨ ਸਮਝੀਏ ਤਾਂ ਰਿਹਾਇਸ਼ੀ ਇਲਾਕਾ, ਬੱਚਿਆਂ ਵਾਲੇ ਆ ਸਾਰੇ, ਧੀਆਂ ਭੈਣਾਂ ਇਸ ਮੁਹੱਲੇ ਵਿੱਚ ਰਹਿੰਦੀਆਂ, ਤਾਂ ਇਹ ਜਿਹੜੇ ਬੇਸ਼ਰਮ ਲੋਕ ਇੱਥੇ ਆ ਕੇ ਰਹਿ ਰਹੇ ਨੇ ਕੁਝ, ਉਹਨਾਂ ਤੋਂ ਨਿਜਾਤ ਚਾਹੁੰਦੇ ਆ, ਚਾਹੁੰਦੇ ਕਿ ਉਹ ਇਸ ਮੁਹੱਲੇ ਤੋਂ ਬਾਹਰ ਚਲੇ ਜਾਣ, ਕਿਉਂਕਿ ਨਹੀਂ ਤਾਂ ਬੱਚਿਆਂ ਤੇ ਬਹੁਤ ਬੁਰਾ ਅਸਰ ਪੈਂਦਾ। ਭਾਜੀ, ਆਪਣਾ ਪੱਖ ਰੱਖੋਗੇ ਤੁਸੀਂ? ਕੀ ਤਕਲੀਫ ਤੁਹਾਨੂੰ ਆ ਕੀ ਕੀ ਰਹੀ ਔਰ ਅੱਜ ਹੋਇਆ ਕੀ?
ਸਰ, ਤਕਲੀਫ ਇਹ ਆ ਜੀ, ਸਾਡੇ ਮਹੱਲੇ 'ਚ ਕਾਫੀ ਚਿਰ ਤੋਂ ਇਹ ਗਲਤ ਕੰਮ ਚੱਲ ਰਿਹਾ।
ਹੂੰ
ਕਾ ਪਹਿਲਾਂ ਵੀ ਇਹ ਕਾਫੀ ਦਿੱ- ਦਿੱਕਤ ਆ ਚੁੱਕੀ ਹੈ।
ਪਿੱਛੇ ਵੀ ਪਹਿਲਾਂ ਸੀ ਅਸੀਂ ਵੀਡੀਓ ਪਾ ਕੇ ਚੁਕਾਇਆ।
ਹਾਂ ਜੀ, ਬਿਲਕੁਲ ਬਿਲਕੁਲ, ਪਹਿਲਾਂ ਵੀ ਇਹ ਥਾਣੇ ਗੱਲ ਪਹੁੰਚ ਚੁੱਕੀ ਆ।
ਠੀਕ ਹੈ ਜੀ। ਹੂੰ
ਮੰਨ ਲਓ ਆਂਢੀ ਗੁਆਂਢੀ ਉਹਨਾਂ ਦਾ ਪੱਖ ਪੂਰਦੇ ਆ ਜੀ, ਕਿਉਂਕਿ ਹੋ ਸਕਦਾ ਪੰਜ ਸੱਤ ਹਜ਼ਾਰ ਦਸ ਹਜ਼ਾਰ ਮਹੀਨੇ ਦਾ ਦਿੰਦੇ ਹੋਣ ਉਹਨਾਂ ਨੂੰ ਸ਼ਾਇਦ ਆਪਣਾ ਜੀ, ਕਿਉਂਕਿ ਮੈਨੂੰ ਨਹੀਂ ਪਤਾ, ਸਾਡੀ ਗਲੀ ਇਹ ਆ, ਉਹਨਾਂ ਦੀ ਬੈਕ ਆ, ਸਾਨੂੰ ਨਹੀਂ ਪਤਾ, ਸ਼ਾਇਦ ਆਪਣਾ ਉਹਨਾਂ ਦਾ।
ਹੂੰ ਕਿਰਾਏ ਤੇ ਹੈ ਕਿ ਉਹਨਾਂ ਦਾ ਆਪਣਾ ਘਰ ਆ? ਅੱਛਾ ਜੀ। ਹੂੰ ਹੂੰ ਚਲੋ ਆਪਣਾ ਰਹਿਣਾ ਰਹਿਣ, ਲੇਕਿਨ ਆਹ ਕੰਮ ਨਾ ਕਰਨਾ, ਕਿਉਂਕਿ ਬਾਕੀਆਂ ਨੂੰ ਤਕਲੀਫ ਹੁੰਦੀ ਹੈ ਫਿਰ, ਮਾੜਾ ਪ੍ਰਭਾਵ ਪੈਂਦਾ ਆ।
ਤੇ ਇਸ ਕਰਕੇ ਪਹਿਲਾਂ ਹਾਂ ਜੀ, ਹਾਂ ਆਹ ਕੰਮ ਨਾ ਕਰਨ, ਤੇ ਹੁਣ ਉਹ ਦੇਖੋ ਆਏ ਆ, ਬਿਲਕੁਲ ਸੱਦਿਆ ਕਿਸੇ ਨੇ, ਕੁੰਡਾ ਕਿਸੇ ਦਾ ਖੜਕਾਉਂਦੇ ਆ, ਤੇ ਹੁਣ ਤੁਹਾਡੇ ਸਾਹਮਣੇ ਹਾਂ ਬਿਲਕੁਲ ਬਿਲਕੁਲ ਥੋੜ੍ਹੀ ਹੈ।
ਛੋਟੇ ਛੋਟੇ ਬੱਚੇ ਨੂੰ ਤਾਂ ਕੀ ਪ੍ਰਭਾਵ ਪਊਗਾ? ਹੂੰ ਹੂੰ ਇਹ ਕੋਈ ਰੈੱਡ ਲਾਈਟ ਏਰੀਆ ਥੋੜੇ ਆ ਹਨਾ ਵੀ।
ਨਹੀਂ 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 ਨਹੀਂ, ਉਹ ਤਾਂ ਹੈ ਨਹੀਂ।
ਹੂੰ
ਇਹ ਦੇਖੋ ਕੋਈ ਕਿਤੇ ਆਉਂਦੇ, ਕੋਈ ਕਿਤੇ, ਇਹ ਨੰਬਰ ਕਿੱਥੋਂ ਲੈਂਦੇ ਆ?
ਹੂੰ ਮਤਲਬ ਇਹ ਫੋਨ ਤੇ ਗੱਲ ਕਰਕੇ ਆਏ ਆ, ਆ ਕੇ ਗਲਤ ਕੁੰਡਾ ਖੜਕਾਤਾ ਕਿਸੇ ਸ਼ਰੀਫ ਘਰ ਦਾ, ਜਿਸ ਤੋਂ ਬਾਅਦ ਲੋਕ ਇਕੱਠੇ ਹੋਏ ਆ ਤੇ ਫਿਰ ਇਹਨਾਂ ਨੇ ਭੱਜਣ ਦੀ ਕੋਸ਼ਿਸ਼।
ਮਤਲਬ ਇਹਨਾਂ ਦਾ ਇਹ ਕੰਮ ਕਾਫੀ ਵਧਿਆ ਹੋਇਆ। ਹਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਕਰਦਾ। ਮੁੜ ਕੇ ਇਹ ਲਲਕਾਰੇ ਮਾਰੇ ਜੀ ਇਹਨਾਂ ਨੇ, ਕਹਿੰਦੇ ਬਾਹਰ ਨਿਕਲੋ, ਬਾਹਰ ਨਿਕਲੋ।
ਅੱਛਾ। ਹੂੰ ਹੂੰ
ਫਿਰ ਮੁੰਡੇ ਮਗਰ ਪਏ ਇਹਨਾਂ ਦੇ, ਫਿਰ ਆਏ ਤਾਂ ਇਹਨਾਂ ਦਾ ਮੋਟਰਸਾਈਕਲ ਸਲਿੱਪ ਕੀਤਾ, ਖੰਭੇ 'ਚ ਵੱਜਿਆ ਕੇ। ਤਕਲੀਫ ਸਾਨੂੰ ਇਹ ਹੈ ਜੀ ਵੀ ਮੁਹੱਲੇ 'ਚੋਂ ਇਹ ਜੋ ਗਲਤ ਕੰਮ ਹੋ ਰਿਹਾ ਇਹ ਚੱਕਿਆ ਜਾਵੇ ਬਿਲਕੁਲ।
ਹੂੰ ਬੱਚਿਆਂ ਤੇ ਬੱਚਿਆਂ ਤੇ ਲੇਡੀਜ਼ ਤੇ ਕਿੰਨਾ ਪ੍ਰਭਾਵ ਪੈਂਦਾ?
ਬਿਲ ਬੱਚਿਆਂ ਤੇ ਇੰਨਾ ਪ੍ਰਭਾਵ ਜੀ, ਲੇਡੀ ਡਰਦੀਆਂ ਬਾਹਰ ਨਹੀਂ ਨਿਕਲਦੀਆਂ, ਕਿਉਂਕਿ ਇਹ ਇਦਾਂ ਦੇ ਮਨ ਚੱਲਿਆਂ ਦੇ ਕਿਸੇ ਨੂੰ ਕੁਛ ਵੀ ਕਹਿ ਜਾਂਦੇ ਆ।
ਹੂੰ ਨਸ਼ੇ 'ਚ ਵੀ ਧੁੱਤ ਲੱਗਦੇ ਆ।
ਬਿਲਕੁਲ ਬਿਲਕੁਲ, ਤੁਹਾਡੇ ਸਾਹਮਣੇ ਆ ਜੀ,
ਹੂੰ ਤੁਸੀਂ ਕਹਿੰਦੇ ਲਲਕਾਰੇ ਵੀ ਮਾਰੇ ਇਹਨਾਂ ਨੇ।
ਬਿਲਕੁਲ ਬਿਲਕੁਲ, ਲਲਕਾਰੇ ਮਾਰੇ ਜੀ, ਮੁੜ ਕੇ ਕਹਿੰਦਾ ਸਾਡੇ ਇੱਟਾਂ ਮਾਰੀਆਂ। ਦੱਸੋ, ਨਸ਼ੇ ਟੋਨੇ ਆ।
ਹੁਣ ਹੁਣ ਤੁਸੀਂ ਮਾਣਯੋਗ ਜਿਹੜਾ ਪ੍ਰਸ਼ਾਸਨ ਹੈ ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਜੀ ਵੀ ਇਹ ਜੋ ਸਾਡੇ ਮੁਹੱਲੇ 'ਚ ਗਲਤ ਕੰਮ ਚੱਲ ਰਿਹਾ ਨਾ, ਕੱਲ੍ਹ ਨੂੰ ਤਾਂ ਕੀ ਹੁਣੇ ਚੁਕਾਇਆ ਜਾਵੇ।
ਹੂੰ ਹੂੰ ਠੀਕ ਹੈ ਜੀ।
ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜਾ ਕੱਲ੍ਹ ਨੂੰ ਚੁਕਾਉਣਾ ਹੁਣੇ ਚੁਕਾਇਆ ਜਾਵੇ।
ਹੂੰ ਰੋਜ਼ਾਨਾ ਇੱਦਾਂ ਹੀ ਹੁੰਦਾ।
ਇਹ ਨਹੀਂ ਸਿਆਣ ਹੁੰਦਾ, ਨਹੀਂ ਸਿਆਣ ਹੁੰਦਾ। ਤੇ ਅਸੀਂ ਸ਼ਹਿਰੋਂ ਬਾਹਰ ਵੀ ਨਿਕਲਦੇ ਹਾਂ ਨਾ, ਜਾਂ ਮੁਹੱਲੇ ਚੋਂ ਬਾਹਰ ਨਿਕਲਦੇ ਹਾਂ, ਤਾਂ ਇਹ ਕਹਿੰਦੇ ਕਿਹੜੇ ਮੁਹੱਲੇ ਤੋਂ? ਇਸ ਮੁਹੱਲੇ ਤੋਂ, ਉੱਥੇ ਯਾਰ ਆਹ ਕੰਮ ਚੱਲਦਾ।
ਅੱਛਾ, ਘਰੋਂ ਬਾਹਰ ਜੇ ਜਾਂਦੇ ਪਿੱਛੇ ਵੀ ਡਰ ਬਣਿਆ ਰਹਿੰਦਾ ਹੋਣਾ, ਕੰਮ ਕਾਰ ਤੇ ਜਾਂਦੇ ਆ ਕਿ ਘਰ ਔਰਤਾਂ ਇਕੱਲੀਆਂ।
ਬਿਲਕੁਲ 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 ਬਿਲਕੁਲ, ਹਾਂ ਜੀ, ਬਾਹਰ ਨਿਕਲ ਨਹੀਂ ਸਕਦੀਆਂ, ਕਿਉਂਕਿ ਇੱਦਾਂ ਦੇ ਲੋਕਾਂ ਦਾ ਕੀ ਪਤਾ,
ਠੀਕ ਹੈ,
ਇੱਦਾਂ ਲੋਕਾਂ ਨੂੰ ਕੋਈ ਹੈ ਹੀ ਨਹੀਂ ਵੀ ਕੀ ਹੋਣਾ ਕੀ ਨਹੀਂ।
ਠੀਕ ਹੈ। ਜੇ ਕੋਈ ਭੈਣ ਇੱਥੇ ਗੱਲ ਕਰਨਾ ਚਾਹੁੰਦੀ ਹੈ, ਤੁਸੀਂ ਪਹਿਲਾਂ ਗੱਲ ਕਰ ਰਹੇ ਸੀ, ਦੱਸੋ।
ਤੁਹਾਨੂੰ ਕਹਿ ਰਿਹਾ ਮੈਂ, ਤੁਸੀਂ ਉੱਥੇ ਗੱਲ ਕਰ ਸੀ, ਦੱਸੋ ਤਕਲੀਫ ਬਾਰੇ ਦੱਸੋ।
ਹਾਂਜੀ ਭਾਜੀ, ਤਕਲੀਫ ਇਹੀ ਆ ਵੀ ਜਿਹੜਾ ਗਲਤ ਕੰਮ ਇੱਥੇ ਹੁੰਦਾ ਆ, ਇਹ ਚੱਕਿਆ ਜਾਵੇ, ਹਨਾ।
ਹੂੰ ਹੂੰ
ਗਲਤ ਆ ਕੇ ਦਰਵਾਜ਼ੇ ਖੜਕਾਉਂਦੇ, ਗੇਟ ਖੜਕਾਉਂਦੇ, ਮੋਟਰਸਾਈਕਲ ਐਦਾਂ ਲੈ ਕੇ ਨੱਠੇ ਆ, ਭਾਵੇਂ ਨਿਆਣਾ ਕੋਈ ਮੋਹਰੇ ਹੁੰਦਾ ਤਾਂ ਮਰ ਜਾਂਦਾ, ਹਨਾ।
ਹਾਂ ਹਾਂ, ਥੱਲੇ ਆ ਜਾਂਦਾ।
ਇਹਨਾਂ ਨੂੰ ਵੀ ਸੋਚਣਾ ਚਾਹੀਦਾ, ਸਾਡੀਆਂ ਧੀਆਂ ਭੈਣਾਂ ਘਰ ਹੈਗੀਆਂ, ਅਸੀਂ ਵੀ ਕਿਸੇ ਦੇ ਗਲੀਆਂ ਦੇ ਵਿੱਚ ਕਿਉਂ ਜਾਈਏ?
ਵੱਡੀ ਗੱਲ, ਇਹਨਾਂ ਦੇ ਆਪਣੇ ਘਰ ਵੀ ਤਾਂ ਧੀਆਂ ਭੈਣਾਂ ਹੋਣਗੀਆਂ ਨਾ।
ਧੀਆਂ ਭੈਣਾਂ ਹੈਗੀਆਂ, ਇਹਨਾਂ ਨੂੰ ਸੋਚਣਾ ਚਾਹੀਦਾ।
ਹੂੰ
ਇਹ ਪੈਸੇ ਕਮਾਉਂਦੇ, ਆਪਣੇ ਮਾਂ ਪਿਓ ਨੂੰ ਦੇਣ, ਗਲਤ ਕੰਮਾਂ ਦੇ ਵਿੱਚ ਲਾਉਂਦੇ ਆ, ਇਹ ਚੰਗੀਆਂ ਗੱਲਾਂ ਥੋੜ੍ਹਾ।
ਦੇਖੋ ਜੇ ਹੂੰ ਹੂੰ ਕਿਸੇ ਦਾ ਘਰ ਜਾ ਕੇ ਖੜਕਾ ਦਿੱਤਾ, ਜੇ ਕੋਈ ਇਹਨਾਂ ਦਾ ਘਰ ਖੜਕਾਵੇ।
ਸਾਡੇ ਮਹੱਲੇ 'ਚ ਇਹ ਕੰਮ ਚੱਕ ਹੋਣਾ ਚਾਹੀਦਾ, ਬਸ ਅਸੀਂ ਇਹੀ ਚਾਹੁੰਦੇ ਹਾਂ, ਹੋਰ ਕੁਛ ਨਹੀਂ।
ਹੂੰ ਠੀਕ ਹੈ। ਦੇਖੋ, ਇਹ ਇਹਨਾਂ ਨੇ ਇੱਕ ਐਗਜ਼ਾਮਪਲ ਤਾਂ ਦਿੱਤੀ ਹੈ, ਜੇ ਇਹਨਾਂ ਦਾ ਕੋਈ ਘਰ ਜਾ ਕੇ ਇਦਾਂ ਖੜਕਾਵੇ ਤਾਂ ਇਹਨਾਂ ਦਿਲ ਤੇ ਕੀ ਬੀਤੂਗੀ, ਹਨਾ? ਇਹ ਵੀ ਸਵਾਲ ਹੈ ਨਾ ਵੱਡਾ। ਜਿਹਦਾ ਘਰ ਖੜਕਾਇਆ, ਜਿਹਦੇ ਘਰ ਧੀਆਂ ਭੈਣਾਂ, ਉਹਦੇ ਦਿਲ ਤੇ ਕੀ ਬੀਤਦੀ ਹੋਊਗੀ ਕਿ ਜਦ ਦਰਵਾਜ਼ਾ ਖੜਕਾ ਕੇ ਇਹ ਕਹਿਣਾ ਕਿ ਕੁੜੀ ਕੱਢੋ, ਕੁੜੀ ਦਿਓ, ਕਿੱਡੀ ਮਾੜੀ ਗੱਲ ਹੈ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ। ਹਾਂ ਜੀ, ਕੁੜੀ ਦਿਓ, ਸਾਨੂੰ ਕੁੜੀ ਚਾਹੀਦੀ ਹੈ, ਵੀ ਸਾਨੂੰ ਕੁੜੀ ਚਾਹੀਦੀ ਆ, ਵੀ ਸਾਨੂੰ ਕੁੜੀ ਚਾਹੀਦੀ ਦਿਓ।
ਹੂੰ ਹੂੰ
ਉਹ ਦੱਸਦਾ ਕਿ ਵੀ ਤੁਹਾਡੇ ਘਰ ਮਾਂ ਹੈ, ਭੈਣ ਹੈਗੀ ਆ, ਉਹ ਤੋਂ ਨਾ ਪੁੱਛ ਲਓ ਭਾਈ।
ਹੂੰ ਸ਼ਰਮ ਵਾਲੀ ਗੱਲ ਹੈ।
ਬਿਲਕੁਲ ਸ਼ਰਮ ਦੀ ਗੱਲ ਹੈ,
ਹੂੰ ਇਹ ਵੀ ਤਾਂ ਕੋਹੜ ਹੀ ਆ ਫਿਰ ਮਹੱਲੇ 'ਚ।
ਬਿਲਕੁਲ। ਇਹ ਤੋਂ ਬੜਾ ਕੋੜ ਹੈਗੀ ਜੀ।
ਹੂੰ
ਇੱਕ ਆਪਾਂ ਕਹਿੰਦੇ ਨਸ਼ਿਆਂ ਦਾ, ਨਸ਼ਿਆਂ ਦਾ ਉਹ ਤਾਂ ਇੱਕ ਪਾਸੇ ਹੋਰ ਨੇ ਤੇ ਦੂਜਾ ਵੱਧ ਰਿਹਾ।
ਜੇ ਦੂਜਾ ਜਿਸਮ ਫਰੋਸ਼, ਜਿਸਮ ਫਰੋਸ਼ੀ ਦਾ ਹੋ ਗਿਆ ਨਾ।
ਬਿਲਕੁਲ ਬਿਲਕੁਲ ਵੱਧ ਰਿਹਾ, ਬਿਲਕੁਲ।
ਤੇ ਮਹੱਲੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸੀ, ਜਿਸ ਦੇ ਕਰਕੇ ਮਹੱਲਾ ਨਿਵਾਸੀ ਪਰੇਸ਼ਾਨ ਨੇ। ਪਹਿਲਾਂ ਬਹੁਤ ਸਾਰੇ ਲੋਕ ਇਕੱਠੇ ਹੋਏ ਸੀਗੇ, ਹੁਣ ਪੁਲਿਸ ਮੁਲਾਜ਼ਮ ਵੀ ਮੌਕੇ ਤੇ ਪਹੁੰਚ ਗਏ ਆ ਔਰ ਮੇਰੇ ਖਿਆਲ ਉਹ ਆਪਣੇ ਸੀਨੀਅਰਸ ਨੂੰ ਦੱਸ ਵੀ ਰਹੇ ਆ, ਮੌਕੇ ਦੀ ਸਥਿਤੀ ਸਮਝਾ ਰਹੇ ਆ, ਤੇ ਇੱਧਰ ਨੌਜਵਾਨ ਵੀ ਖੜੇ ਨੇ। ਸਾਰਿਆਂ ਦੀ ਅਪੀਲ ਇਹੀ ਹੈ ਕਿ ਮਹੱਲੇ 'ਚ ਜਿਹੜਾ ਇਹ ਕੰਮ ਹੋ ਰਿਹਾ, ਗਲਤ ਕੰਮ ਹੋ ਰਿਹਾ ਜਿਸਮ ਫਰੋਸ਼ੀ ਦਾ, ਉਸ ਨੂੰ ਨਕੇਲ ਪੈਣੀ ਚਾਹੀਦੀ ਹੈ ਤਾਂ ਜੋ ਬੱਚੇ ਜਿਹੜੇ ਉਹ ਵੀ ਆਜ਼ਾਦੀ ਨਾਲ ਇੱਧਰੋਂ ਲੰਘ ਸਕਣ, ਬੱਚਿਆਂ ਤੇ ਮਾੜਾ ਪ੍ਰਭਾਵ ਨਾ ਪਵੇ। ਔਰਤਾਂ ਦਿੱਕਤ ਬਹੁਤ ਮਹਿਸੂਸ ਕਰਦੀ। ਬਾਈ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਹੁਤ ਗਲਤ ਗੱਲ ਆ ਜੀ।
ਹੂੰ
ਛੋਟੇ ਛੋਟੇ ਬੱਚੇ ਆ ਜੀ, ਕੁੜੀਆਂ ਜੀ, ਉਹਨਾਂ ਨੂੰ ਨਿਕਲਣਾ ਮੁਸ਼ਕਿਲ ਆ ਇਸ ਸਮੇਂ।
ਹੂੰ
ਉਹ ਮੋੜ 'ਤੇ ਅੱਗਾ ਜਾਂਦੇ ਹਾਂ ਅਸੀਂ, ਗੱਡੀ ਲੈ ਕੇ ਜਾਂਦੇ ਹਾਂ, ਕੋਈ ਨਾ ਕੋਈ ਨਾ ਕੋਈ ਸਾਨੂੰ ਟੱਕਰ ਹੀ ਜਾਂਦਾ।
ਅਣਪਛਾਤਾ ਅਨਨੋਨ ਬੰਦਾ।
ਅਣਪਛਾਤਾ। ਸਾਡੇ ਵਹੀਕਲ ਖੜ੍ਹੇ ਰਹਿੰਦੇ ਆ ਬਾਹਰ, ਕੁਛ ਤਰ੍ਹਾਂ ਦੀ ਵੀ ਛੇੜਖਾਨੀ ਹੋ ਸਕਦੀ ਹੈ ਸਾਡੀ।
ਅੱਛਾ, ਇੱਕ ਹੋਰ ਗੱਲ, ਤੁਹਾਡੀ ਗੱਲ ਚੋਂ ਗੱਲ ਨਿਕਲੀ ਕਿ ਇਹਨਾਂ ਦੇ ਮਹੱਲੇ 'ਚ ਇਦਾਂ ਅਣਪਛਾਤੇ ਲੋਕ ਆਉਂਦੇ ਆ, ਡਰ ਦੀ ਸਥਿਤੀ ਤਾਂ ਬਣਦੀ ਹੈ, ਕੀ ਪਤਾ ਕੌਣ ਕੋਈ ਕੱਲ੍ਹ ਆ, ਕੋਈ ਹਰਕਤ ਨਾ ਕਰ ਜਾਵੇ।
ਹਾਂਜੀ। ਹਾਂਜੀ ਬਿਲਕੁਲ ਬਣਦੀ ਹੈ, ਹਾਂਜੀ ਹਾਂਜੀ। ਬਿਲਕੁਲ ਜੀ ਬਣਦੀ ਹੈ ਜੀ। ਹੁਣ ਸਾ ਸਾਰੇ ਕੁਛ ਉੱਦਾਂ ਹੀ ਖੁੱਲ੍ਹਾ ਪਿਆ ਹੁੰਦਾ ਜੀ ਘਰ 'ਚ, ਲੇਡੀਜ਼ ਵੀ ਡਰਦੀਆਂ ਹੀ ਆ ਇੱਥੇ।
ਕਿਤੇ ਨਿਕਲਦਾ ਨਹੀਂ ਹੈ ਰੋਡ, ਹਾਂ, ਕਿਸੇ ਪਾਸੇ ਨਿਕਲਦਾ, ਮੇਨ ਰੋਡ ਤੋਂ ਸਿੱਧਾ ਇੱਧਰ ਤੇ ਬਸ ਇਸ ਗਲੀ 'ਚ ਘੁੰਮ ਕੇ ਬਾਹਰ ਬਸ।
ਹੂੰ ਅੱਛਾ, ਰੋਡ ਵੀ ਨਿਕਲਦਾ ਇੱਥੋਂ ਬੰਦ ਆ, ਫਿਰ ਅਣਪਛਾਤੇ ਇਹ ਵੀ ਨਹੀਂ ਕਿ ਸੜਕ ਨਿਕਲਦੀ ਆ।
ਇਹ ਨਹੀਂ ਵੀ ਕਿਤੇ ਬਾਹਰ ਨਿਕਲਦਾ ਨਾ। ਇੱਥੇ ਟ੍ਰੈਫਿਕ ਇੱਦਾਂ ਰਹਿੰਦੀ ਹੈ ਜਿੱਦਾਂ ਨਾ ਆਪਾਂ ਕਹਿ ਦਈਏ ਵੀ ਲੁਧਿਆਣਾ ਵਾਲਾ ਉਹ ਬਾਈਪਾਸ ਆ, ਮੈਂ ਇੱਧਰੋਂ ਆ ਗਿਆ, ਉੱਧਰ ਨਿਕਲ ਗਿਆ, ਉੱਧਰੋਂ ਆ ਗਿਆ, ਉੱਧਰ ਨਿਕਲ ਗਿਆ।
ਬਹੁਤ ਤੇਜ਼ ਆਏ ਜੀ ਇੱਧਰੋਂ ਨੱਠੇ, ਮਤਲਬ ਕਿ ਇਹਨੇ ਆਪਣੇ ਵੀ ਇਹਨਾਂ ਦੇ ਸੱਟ ਲੱਗ ਸਕਦੀ ਸੀਗੀ।
ਹੁਣ ਅਪੀਲ ਪ੍ਰਸ਼ਾਸਨ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਹੀ ਹੈ ਕਿ ਜਿਸਮ ਫਰੋਸ਼ੀ ਦਾ ਧੰਦਾ ਮਹੱਲੇ 'ਚ ਬੰਦ ਹੋਣਾ ਚਾਹੀਦਾ।
ਹਾਂਜੀ, ਇਹ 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 ਬੰਦ ਕਰਿਆ ਜਾਵੇ ਜੀ।
ਰਿਹਾਇਸ਼ੀ ਏਰੀਆ, ਲੋਕ ਰਹਿੰਦੇ ਆ, ਪਰਿਵਾਰਾਂ ਦੇ ਪਰਿਵਾਰ ਰਹਿੰਦੇ ਆ।
ਹਾਂ, ਰਿਹਾਇਸ਼ੀ ਏਰੀਆ, ਸਾਰੀ ਰਾਤ ਸੌਣ ਨਹੀਂ ਦਿੰਦੇ, ਸੌਣ ਨਹੀਂ ਦਿੰਦੇ ਰਾਤਾਂ ਨੂੰ, ਇਹ ਕੁੰਡੇ ਖੜਕਾਉਂਦੇ ਆ ਕੇ ਸਾਡੇ।
ਹੂੰ
ਜਿਹੜਾ ਕੋਈ ਆਂਢੀ ਗੁਆਂਢੀ ਵੀ ਨਾ ਉਹਨਾਂ ਦੀ ਮਦਦ ਕਰਦਾ ਜੀ, ਆਂਢੀ ਗੁਆਂਢੀ ਕੋਈ ਮਦਦ ਕਰਦਾ ਬੇਸ਼ੱਕ ਉਹਨਾਂ ਤੇ ਪਰਚਾ ਹੋਣਾ ਚਾਹੀਦਾ,
ਬੜੀ ਪਰੇਸ਼ਾਨੀ ਹੈ।
ਦੇਖੋ, ਪੁਲਿਸ ਨੇ ਜਦ ਲੀਗਲੀ ਕੰਮ ਕਰਨਾ ਫੇਰ ਨਹੀਂ ਕੋਈ ਖੜਦਾ ਹੁੰਦਾ।
ਉਹਨਾਂ ਨੂੰ ਚੱਕਿਆ ਜਾਣਾ ਚਾਹੀਦਾ ਬਸ। ਹਾਂ ਜੀ,
ਪੁਲਿਸ ਮੂਹਰੇ ਭੂਤ ਵੀ ਨੱਚਦੇ ਆ ਕਹਿੰਦੇ ਨਾ, ਫਿਰ ਫਿਰ ਉਹ ਨਚਾ ਲੈਣੇ ਇਹਨਾਂ ਨੂੰ।
ਬਿਲਕੁਲ ਨੱਚਦੇ ਆ ਜੀ, ਪਰ ਜੋ ਜਾਇਜ਼ ਆ ਉਹ ਹੋਣਾ ਚਾਹੀਦਾ ਜੀ, ਨਜਾਇਜ਼ ਕਿਸ ਤੇ ਨਹੀਂ, ਬਸ ਨਜਾਇਜ਼ ਕਿਸ ਤੇ ਨਹੀਂ।
ਠੀਕ ਹੈ ਜੀ। ਹਾਂ, ਜੇ ਕੋਈ ਰਹਿ ਰਿਹਾ ਰਵੇ, ਲੇਕਿਨ ਜਿਸਮ ਫਰੋਸ਼ੀ ਦਾ ਧੰਦਾ ਨਹੀਂ ਹੋਣਾ ਚਾਹੀਦਾ,
ਹਾਂ, ਬਿਲਕੁਲ ਨਹੀਂ ਹੋਣਾ ਚਾਹੀਦਾ।
ਹਾਂ,
ਮਹੱਲੇ 'ਚ ਨਹੀਂ ਹੋਣਾ ਚਾਹੀਦਾ।
ਹਾਂ, ਬਿਲਕੁਲ ਨਹੀਂ
ਆਪਣੇ ਆਰਾਮ ਨਾਲ ਰਹੋ ਜਿੱਦਾਂ।
ਠੀਕ, ਜੇ ਕਿਸ ਨੇ ਰਹਿਣਾ, ਕਿਸ ਦਾ ਘਰ ਆ, ਖਰੀਦਿਆ, ਰਵੇ।
ਨਹੀਂ, ਰਹਿਣ ਰਹਿਣ
ਰਵੇ
ਹਾਂ ਹਾਂ, ਪਰ ਜਿਸਮ ਫਰੋਸ਼ੀ ਦਾ
ਵਾਸਤੇ ਬਣਾਇਆ ਅਗਲੇ ਨੇ, ਇਹ ਕਿਹੜੀ ਗੱਲ ਹੈਗੀ ਰਹਿਣ, ਪਰ ਚੱਜ ਨਾਲ ਰਹਿਣ, ਇਹ
ਨਹੀਂ ਹੋਣਾ
ਧੰਦਾ ਨਹੀਂ ਮਹੱਲੇ 'ਚ।
ਗਲਤ ਕੰਮ ਨਾ ਕਰਨ।
ਠੀਕ ਹੈ ਜੀ, ਰੈਜ਼ੀਡੈਂਸ਼ੀਅਲ ਏਰੀਆ ਨਹੀਂ ਹੋਣਾ ਚਾਹੀਦਾ।
ਹਾਂ, ਇਹ ਗਲਤ ਕੰਮ ਨਹੀਂ ਹੋਣਾ।
ਇਹਨਾਂ ਨੂੰ ਕਈ ਵਾਰ ਸਮਝਾ ਵੀ ਦਿੱਤਾ ਗਿਆ ਜੀ, ਪਰ ਮੰਨਦੇ ਨਹੀਂ ਹੈਗੇ।
ਹੂੰ ਹੂੰ ਹੁਣ ਆਪਾਂ ਉਸ ਘਰ ਵੱਲ ਗਏ ਆ, ਨੌਜਵਾਨ ਲੈ ਕੇ ਗਿਆ, ਉਹ ਕਹਿੰਦਾ ਮੈਂ ਫੋਨ ਤੇ ਗੱਲ ਕੀਤੀ, ਉਸ ਤੋਂ ਬਾਅਦ ਆਇਆ।
ਜੇਕਰ ਹਾਂਜੀ ਹਾਂਜੀ
ਨਹੀਂ, ਉਹ ਤਾਂ ਬੁਲਾਏ ਤਾਂ ਹੀ ਆਏ, ਇੱਦਾਂ ਥੋੜ੍ਹਾ ਆਏ।
ਇਹ
ਉਹ ਤਾਂ ਬੁਲਾਉਣ ਨਾਲ ਆਏ, ਉਹਨੂੰ ਦੱਸਤਾ, ਕਹਿੰਦਾ ਫੋਨ ਸਾਨੂੰ ਆਇਆ।
ਚਲੋ, ਇਹ ਤੁਹਾਡੀ ਵੱਡੀ ਮੰਗ ਹੈ ਔਰ ਮੰਗ ਵੀ ਜਾਇਜ਼ ਹੈ ਜੀ। ਪਰਿਵਾਰ ਰਹਿੰਦੇ ਆ, ਧੀਆਂ ਪੁੱਤਾਂ ਵਾਲੇ ਨੇ, ਸਾਰੇ ਬਜ਼ੁਰਗ ਨੇ ਇੱਥੇ, ਪ੍ਰਭਾਵ ਜਿਹੜਾ ਹੈ ਬਹੁਤ ਮਾੜਾ ਪੈਂਦਾ ਇੱਦਾਂ ਮਹੱਲੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਹੋਵੇ ਔਰ ਅਣਪਛਾਤੇ ਲੋਕ, ਰੰਗ ਬਰੰਗੇ ਲੋਕ, ਐਨ ਹਮੇਸ਼ਾ ਉੱਡਦੇ ਆਉਂਦੇ ਲੋਕ ਜਾਂ ਮਨਚਲੇ ਲੋਕ ਆ ਕੇ ਲੋਕਾਂ ਦੇ ਘਰਾਂ ਦੇ ਦਰਵਾਜ਼ੇ ਖੜਕਾਣ ਕੇ ਕੁੜੀ ਬਾਹਰ ਕੱਢੋ, ਕੁੜੀ ਲੈ ਕੇ ਜਾਣੀ ਹੈ, ਤਾਂ ਕਿੱਡੀ ਮਾੜੀ ਗੱਲ ਹੈ, ਸ਼ਰਮ ਨਾਲ ਸਿਰ ਝੁੱਕਦਾ। ਇੱਧਰਲੇ ਪਾਸੇ ਵੀ ਪੁਲਿਸ ਨੂੰ ਸੋਚਣਾ ਚਾਹੀਦਾ, ਐਡਮਿਨਿਸਟ੍ਰੇਸ਼ਨ ਨੂੰ ਸੋਚਣਾ ਚਾਹੀਦਾ, ਨਕੇਲ ਪੈਣੀ ਚਾਹੀਦੀ ਹੈ। ਠੀਕ ਹੈ, ਅੱਜ ਕੱਲ੍ਹ ਬਹੁਤ।
ਜਿਨ੍ਹਾਂ ਦੇ ਸੂਰੀ ਸਾਹਿਬ, ਜਿਨ੍ਹਾਂ ਦੇ ਘਰ ਦਾ ਕੁੰਡਾ ਖੜਕਾਇਆ ਸੀ, ਆ ਸਾਡਾ ਮਿੱਤਰ ਹੈ ਜੀ।
ਸਰ, ਮੇਰੇ ਘਰ ਦਾ ਕੁੰਡਾ ਖੜਕਾਇਆ ਸੀ ਉਹਨਾਂ ਨੇ, ਮੈਨੂੰ ਮੇਰਾ ਗੇਟ ਖੜਕਾਇਆ, ਮੈਨੂੰ ਕਹਿੰਦਾ ਮੇਰੇ ਅੰਕਲ ਨਾਲ ਗੱਲ ਹੋ ਗਈ ਹੈ, ਕਹਿੰਦਾ ਉਹਨਾਂ ਦਾ ਫੋਨ ਸੁੱਚ ਸੁੱਚ ਆਫ ਆ, ਕਹਿੰਦਾ ਮੈਨੂੰ ਕੁੜੀ ਦੇ ਦਿਓ ਬਾਹਰ।
ਹਾਂਜੀ।
ਮੈਂ ਉਹਨੂੰ ਧੱਕਾ ਮਾਰਿਆ, ਮੈਨੂੰ ਕਹਿੰਦਾ ਇੱਧਰ ਬਾਹਰ ਆ ਜਾ। ਜਦ ਮੈਂ ਇਕੱਲਾ ਬਾਹਰ ਆਇਆ, ਤਿੰਨਾਂ ਨੇ ਮੈਨੂੰ ਮਾਰ ਦੇਣਾ ਸੀਗਾ।
ਅੱਛਾ, ਫਿਰ ਲੜਦੇ ਵੀ ਸੀ?
ਹਾਂ, ਇਹ ਗਾਲਾਂ ਕੱਢਦੇ, ਗੰਦੀ ਗੰਦੀ ਗਾਲਾਂ ਕੱਢਣ ਲੱਗ ਪਿਆ ਸੀ ਮੈਨੂੰ ਜ਼ੋਰ ਜ਼ੋਰ ਨਾਲ।
ਹਾਂਜੀ।
ਕਹਿੰਦਾ ਵੀ ਇੱਧਰ ਨੂੰ ਆ ਜਾ, ਮੈਂ ਇੱਧਰ ਇਕੱਲਾ ਆ ਜਾਂਦਾ, ਤਿੰਨਾਂ ਨੇ ਮੈਨੂੰ ਮਾਰ ਦੇਣਾ ਸੀਗਾ।
ਫਿਰ ਤੁਹਾਡਾ ਤਾਂ ਖੂਨ ਖੋਲਿਆ ਹੋਣਾ ਜਦੋਂ,
ਫਿਰ ਮੈਂ ਉਹੀ ਮੈਂ ਇਹਨੂੰ ਧੱਕਾ ਮਾਰਿਆ ਸੀ ਉਹ ਗਬਲੇ ਨੂੰ, ਇਹ ਆਇਆ ਸੀ ਮੇਰੇ ਗੇਟ ਖੜਕਾਇਆ, ਇਹਨੂੰ ਧੱਕਾ ਮਾਰਿਆ, ਇਹਨੇ ਮੈਨੂੰ ਗੰਦੀਆਂ ਗਾਲਾਂ ਕੱਢੀਆਂ। ਇਹ ਮੈਨੂੰ ਕਹਿੰਦਾ ਇੱਧਰ ਨੂੰ ਆ ਜਾ ਇਕੱਲਾ, ਜੇ ਮੈਂ ਇਕੱਲਾ ਇੱਧਰ ਮੈਨੂੰ ਮਾਰ ਦੇਣਾ ਸੀ ਤੇ ਇਹਨਾਂ ਨੇ ਮਿਲ ਕੇ।
ਮਤਲਬ ਅਗਰੈਸਿਵ ਵੀ ਹੁੰਦੇ ਆ।
ਉਹ ਮੈਂ ਮੈਂ ਪਹਿਲਾਂ ਪਹਿਲਾਂ ਦੋ ਤਿੰਨ ਫੋਨ ਕੀਤੇ ਮੁੰਡੇ, ਫੇਰ ਫੇਰ ਮੈਂ ਇੱਧਰ ਆਇਆ।
ਹਾਂਜੀ, ਖਾਧਾ ਪੀਤਾ ਹੁੰਦਾ ਹੈ ਜੀ, ਉਹ ਨਸ਼ੇ ਦੀ ਹਾਲਾਤ।
ਇਹ ਫਿਰ ਸਿੱਧਾ ਉੱਧਰ ਨੂੰ ਚੱਲ ਗਏ, ਉੱਧਰੋਂ ਭੱਜ ਕੇ ਰਾਹ ਬੰਦ ਹੋ ਗਿਆ, ਇਹ ਵਾਪਸ ਇੱਧਰ ਨੂੰ ਆ ਗਏ, ਫਿਰ ਵਾਪਸ ਆ ਕੇ ਇੱਧਰ ਨੂੰ ਤਾਂ ਡਿੱਗੇ ਇੱਥੇ ਆ ਕੇ।
ਇਹ ਮੋਟਰਸਾਈਕਲ ਤੋਂ ਡਿੱਗੇ ਵੀ ਨੇ ਜੀ। ਇਹਨਾਂ ਦਾ ਮੋਟਰਸਾਈਕਲ ਉਹ ਖੜਾ ਹੈ, ਬਹੁਤ ਸਪੀਡ ਨਾਲ ਡਿੱਗੇ ਨੇ ਇਹ।
ਮੋਟਰਸਾਈਕਲ ਵੀ ਖੜਾ ਇਹਨਾਂ ਦਾ, ਦੇਖੋ
ਜੇਕਰ ਇਹਨਾਂ 'ਚੋਂ ਕੋਈ ਮਰ ਜਾਂਦਾ, ਉਹ ਸਾਡੇ ਪੱਲੇ ਪੈ ਜਾਣਾ ਸੀ।
ਨੰਬਰ ਪਲੇਟ ਵੀ ਦੂਜੀ ਨਹੀਂ ਹੈਗੀ ਜਿਹੜੀ ਅੱਜ ਕੱਲ੍ਹ ਕਿਹਾ ਹਦਾਇਤਾਂ ਹੈ, ਸਰਕਾਰੀ ਨੰਬਰ ਪਲੇਟ ਨਹੀਂ, ਹਾਈ ਹਾਈ ਸਿਕਿਉਰਿਟੀ ਨੰਬਰ plate ਨਹੀਂ ਹੈ।
ਹਾਂਜੀ, ਹਾਈ ਸਿਕਿਉਰਿਟੀ ਨੰਬਰ ਪਲੇਟ ਹੈ ਹੀ ਨਹੀਂ ਜੀ। ਨਾ ਮੋਟਰਸਾਈਕਲ ਦੇ ਮੋਟਰਸਾਈਕਲ ਵਿੱਚ ਕੋਈ ਕਾਗਜ਼ ਵੀ ਨਹੀਂ ਹੈਗਾ,
ਹੂੰ
ਪੇਪਰ ਕੋਈ ਨਹੀਂ।
ਕੋਈ ਪੇਪਰ ਨਹੀਂ ਹੈਗਾ, ਕੋਈ ਕੁਛ ਨਹੀਂ।
ਤਾਂ ਹੀ ਮੈਂ ਕਿਹਾ ਉੱਡਦੇ ਆਉਂਦੇ
ਇਹਨਾਂ ਕੋਲ ਇਸ ਵੇਲੇ ਪੂਰੇ ਪ੍ਰੂਫ ਵੀ ਨਹੀਂ ਹੈਗੇ ਹੈਗੇ।
ਜੀ। ਦਿਖਾ ਦੇ, ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ, ਪੀਸੀਆਰ ਟੀਮ ਮੌਕੇ ਤੇ ਪਹੁੰਚ ਗਈ ਹੈ। ਸਰ, ਇਹ ਹੁਣ ਤੁਹਾਡੇ ਹਵਾਲੇ ਨੇ ਜੀ।
ਹਾਂਜੀ, ਬਿਲਕੁਲ ਸਾਡੇ ਹਵਾਲੇ ਜੀ।
ਜੀ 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 ਜੀ
ਅਸੀਂ ਇੱਕ ਸੌ ਬਾਰਾਂ 'ਤੇ ਕਾਲ ਆਈ ਸੀ, ਮੌਕੇ 'ਤੇ ਪਹੁੰਚ ਗਏ ਜੀ ਅਤੇ ਮੈਂ ਡਿਊਟੀ ਅਫਸਰ ਨੂੰ ਮੌਕੇ 'ਤੇ ਬੁਲਾ ਲਿਆ ਜੀ ਅਤੇ ਉਹ ਵੀ ਆ ਰਹੇ ਆ। ਬਾਕੀ ਜੋ ਵੀ ਜਿੱਦਾਂ ਤੁਸੀਂ ਕਹਿਣਗੇ, ਜੋ ਵੀ ਮੁਹੱਲੇ ਵਾਲੇ ਕਹਿਣਗੇ, ਉਸ ਤਰ੍ਹਾਂ ਹੋਊਗੀ ਕਾਰਵਾਈ।
ਜੀ ਇਹਨਾਂ ਦੀ ਤਕਲੀਫ ਜਿਹੜੀ ਜ਼ਰੂਰ ਤੁਸੀਂ ਸੀਨੀਅਰਸ ਤੱਕ ਪਹੁੰਚਾਓ।
ਬਿਲਕੁਲ ਬਿਲਕੁਲ ਸੁਣੀ ਜਾਊਗੀ ਜੀ, ਬਿਲਕੁਲ। ਸੀਨੀਅਰ ਅਫਸਰਾਂ ਤੱਕ ਅਸੀਂ ਜੋ ਵੀ ਇਹਨਾਂ ਦੇ ਦੱਸਿਆ ਇਹਨਾਂ ਨੇ ਸਾਨੂੰ, ਅਸੀਂ ਉਹ ਸੀਨੀਅਰ ਅਫਸਰਾਂ ਤੱਕ ਜ਼ਰੂਰ ਪਹੁੰਚਾਵਾਂਗੇ ਜੀ।
ਜੀ ਜੀ ਇਹਨਾਂ ਦਾ ਹੱਲ ਹੋਣਾ ਚਾਹੀਦਾ ਜੀ।
ਠੀਕ ਹੈ ਸਰ। ਹਾਂ ਹੋ ਬਿਲਕੁਲ ਹੱਲ ਹੋਊਗਾ ਜੀ, ਹਰ ਚੀਜ਼ ਹੱਲ ਹੋਊਗਾ ਜੀ, ਬਿਲਕੁਲ।
ਜੀ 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 ਤਾਂ ਐਸਆਈ ਰਾਮ ਸ਼ਾਹ ਮੌਕੇ ਤੇ ਪਹੁੰਚ ਗਏ ਨੇ ਔਰ ਇੱਕ ਸੌ ਬਾਰਾਂ ਤੇ ਕਹਿੰਦੇ ਕੰਪਲੇਂਟ ਲਿਖਾਈ ਗਈ ਸੀ। ਹਾਲਾਂਕਿ ਮੈਂ ਵੀ ਰਾਬਤੇ ਵਿੱਚ ਆਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਰਾਬਤਾ ਨਹੀਂ ਹੈ, ਕਿਉਂਕਿ ਇੱਥੇ ਪਹੁੰਚ ਕੇ ਮੌਕਾ ਸਾਂਭਣਾ ਬਹੁਤ ਜ਼ਰੂਰੀ ਸੀ, ਮੌਕਾ ਦੇਖਣਾ ਬਹੁਤ ਜ਼ਰੂਰੀ ਸੀ। ਆਹ ਜਿਹੜਾ ਨੌਜਵਾਨ ਹੈ, ਆਪਾਂ ਸ਼ਕਲ ਤਾਂ ਨਹੀਂ ਦਿਖਾ ਰਹੇ, ਇਹ ਸਾਨੂੰ ਉਸ ਘਰ ਲੈ ਕੇ ਗਿਆ ਜਿੱਥੇ ਇਹਨਾਂ ਨੇ ਪਹਿਲਾਂ ਕੰਟੈਕਟ ਕੀਤਾ, ਉਸ ਤੋਂ ਬਾਅਦ ਇਹ ਆਏ ਆ, ਇਹ ਆ ਗਲਤ ਘਰ ਗਏ।
ਔਰ ਜਾਣਾ ਇਹਨਾਂ ਨੇ ਕਿਸੇ ਹੋਰ ਘਰ ਘਰ ਸੀ, ਉਹ ਵੀ ਗਲਤ ਘਰ ਹੀ ਹੈ ਵੈਸੇ, ਉਹ ਕਿਹੜਾ ਸਹੀ ਘਰ ਆ, ਹੈ ਨਾ?
ਗਲਤ ਆ, ਬਿਲਕੁਲ ਗਲਤ ਆ ਜੀ,
ਉੱਥੇ ਜਾ ਕੇ ਦਰਵਾਜ਼ਾ ਖੜਕਾਉਣਾ ਸੀ, ਪਰ ਖੜਕਾ ਇਸ ਸ਼ਰੀਫ ਵੀਰ ਦਾ ਘਰ ਦਿੱਤਾ, ਜਿਸ ਦੇ ਕਰਕੇ ਇਹਦੇ ਮਨ 'ਚ ਬੜੀ ਬੇਚੈਨੀ ਹੈ, ਬੜੀ ਤਕਲੀਫ ਹੈ। ਔਰ ਬਾਅਦ 'ਚ ਕਹਿੰਦਾ ਗਾਲਾਂ ਕੱਢੀਆਂ, ਖੂਨ ਖੌਲਦਾ ਬੰਦੇ ਦਾ। ਪਰ ਪੁਲਿਸ ਹੁਣ ਮੌਕੇ ਤੇ ਪਹੁੰਚ ਗਈ ਹੈ, ਮਹੱਲਾ ਨਿਵਾਸੀ ਵੀ ਇੱਥੇ ਆ। ਉਮੀਦ ਕਰਦੇ ਹਾਂ ਪ੍ਰਸ਼ਾਸਨ ਸਖਤੀ ਨਾਲ ਐਕਸ਼ਨ ਲਵੇਗਾ। ਇੱਕ ਵਾਰੀ ਤਸਵੀਰਾਂ ਦਿਖਾ ਦਿੰਦੇ ਹਾਂ ਜਦੋਂ ਇਹ ਜਿਹੜਾ ਨੌਜਵਾਨ ਆ ਉਸ ਘਰ ਲੈ ਕੇ ਗਿਆ ਜਿੱਥੇ ਇਹਨਾਂ ਨੇ ਜਾਣਾ ਸੀ।
ਇਹ ਅੱਗੇ ਵੀ ਦੋ ਸਾਲ ਪਹਿਲਾਂ
ਇਹ ਇੱਥੇ ਬਹਿੰਦੇ ਕੁਰਸੀ ਢਾ ਕੇ ਵੀ ਕੌਣ ਆਂਦਾ, ਉੱਥੋਂ ਦੇਖਦੇ ਨੇ, ਝਾਤੀਆਂ ਲਾਉਂਦੇ ਰਹਿੰਦੇ।
ਇਹੀ ਆ ਵੀਰੇ ਜਿਹੜਾ ਸਹੀ ਗੱਲ
ਉਧਰ ਨੂੰ ਕਹਿੰਦੇ ਗਾਹਾਂ ਨੂੰ ਭੇਜ ਦੇ ਫਿਰ,
ਇਹੀ ਹੈ ਨਾ।
ਹਾਂ, ਇਹੀ ਆ, ਮੈਂ ਮੂੰਹ ਤੇ ਕਹਿੰਦਾ
ਉਧਰ ਨੂੰ ਕਹਿੰਦੇ ਭੇਜ ਦੇ ਗਾਹਾਂ ਨੂੰ ਇਹਨਾਂ ਨੂੰ। ਅੰਦਰੇ ਵੜ ਲਿਆ ਕਰੋ ਪਹਿਲੇ।
ਇਹੀ ਸਗਾ ਰੈਗੂਲਰ ਨਹੀਂ, ਮਤਲਬ ਸਾਲ ਮਗਰੋਂ ਆਇਆ ਮੈਂ।
ਪਹਿਲਾਂ ਵੀ ਪਹਿਲਾਂ ਵੀ ਇੱਥੇ ਆਉਂਦੇ ਆ?
ਇਹ ਹੀ ਆ ਮੈਂ, ਹਾਂ।
ਕੀ ਕਰਦੇ ਇੱਥੇ ਆ ਕੇ?
ਨਹੀਂ ਚਲੋ ਤੁਸੀਂ
ਕਿਹਨੂੰ ਕਿਹਨੂੰ ਭਾਜੀ, ਕਿਹਨੂੰ
ਅੱਗੇ ਨੂੰ ਦਰਵਾਜ਼ੇ ਖਾਲਦੇ ਹੈਗੇ ਹੈ ਤੁਹਾਡਾ ਫੋਨ
ਇਹਦਾ ਇਹਦਾ ਨੰਬਰ ਵਾ ਵੀਰੇ, ਇੱਕ ਇਹ ਵੀ ਇਹੀ ਸੱਦਦਾ ਵਾ।
ਅਸਾਂ ਅੱਗੇ ਮੈਂ ਆਪਣਾ ਪੀਰਾ ਫਕੀਰਾ ਕਸਮ ਜਠੇਰੇ ਬਠੇਰੇ ਆ ਨੰਬਰ ਲਾ ਜਿਹੜਾ
ਪੀਜ਼ਾ ਪੀਜ਼ਾ ਦੀ ਲੋੜ ਨਹੀਂ ਕਿ ਮੈਂ ਕਹਿੰਦਾ ਫਿਰ ਪਤਾ ਗੱਲ ਕੀ ਆ, ਮਹੱਲੇ ਸਾਰੇ ਕਹਿੰਦੇ ਹੈਗੇ ਫਿਰ ਤੁਹਾਡਾ
ਨੰਬਰ ਲਾ, ਨੰਬਰ ਲਾ ਇਹਨਾਂ ਦਾ,
ਨੰਬਰ
ਜਲੂਸ ਕੱਢਾਂਗੇ, ਤੁਹਾਡੇ ਘਰ
ਨੰਬਰ ਲਾ ਇਹਨਾਂ
ਲੱਗਣਾ, ਇਹਨਾਂ ਨੂੰ ਬੰਦ ਕਰ ਲਿਆ ਤੇ ਹਾਂ ਵੀਰੇ,
ਜਾ ਕੇ ਤੁਸੀਂ ਹੈਂ?
ਤੁਸੀਂ ਛਿੱਤਰ ਮਾਰੋ ਭਾਜੀ,
ਆ ਦੇ
ਖੇਤੇ ਤੁਹਾਡੇ
ਪਿੱਛਾ ਫਰੋਜ਼
ਆ ਦੇ ਬੰਦਾ ਰੋਡ ਲਿਖਿਆ ਨਾ, ਇਹਦਾ ਨੰਬਰ ਵਾ।
ਵੱਜਣ ਵਾਲੇ ਆ, ਇਹਨਾਂ ਦੇ ਕਾਹਨੂੰ ਵੱਜਣ ਵਾਲੇ ਆ? ਸੱਦਦੇ ਚੰਗੇ ਭਲੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਜਾ ਕੇ ਬਾਹਰ ਦਰਵਾਜ਼ੇ ਖੜਕਾ ਦੇ ਭੈਣ।
ਮੁੰਡਾ ਲੱਗਿਆ ਕੋਈ ਫਾਇਦਾ, ਦੇਖੋ ਤੁਸੀਂ ਅੰਦਰ ਕੋਈ ਹੈਗਾ ਤਾਂ ਮੇਰੀ ਗੱਲ ਸੁਣੋ, ਤੂੰ ਅੱਧੀ ਰਾਤ ਨੂੰ ਜੇ ਤੂੰ ਫੋਨ ਨਹੀਂ ਕੋਈ ਵੀ ਕੋਈ ਵੀ ਨਹੀਂ ਚੱਕਦਾ, ਤੈਨੂੰ ਆਣੇ ਦਾ ਕੋਈ ਮਤਲਬ ਹੀ ਨਹੀਂ।
ਜਦ ਨੰਬਰ ਇਹਦਾ ਵਾ, ਇਹਨੇ ਕਿਹਾ ਵਾ ਆਪਾਂ ਨੂੰ ਫੋਨ ਕਰਕੇ ਵੀ ਆ ਜਾਇਆ ਕਰੋ।
ਮੈਨੂੰ ਫਿਰ ਗੱਲ ਦੱਸੋ।
ਗੱਲ ਸੁਣਾ, ਹੁਣ ਆਪਾਂ ਗਲਤ ਕਿਉਂ ਕਹਿਣਾ ਵਾ? ਮੇਰੀ ਗੱਲ ਸੁਣ, ਗਲਤ ਨਹੀਂ ਕਹਿਣਾ ਹੈਗਾ ਆਪਾਂ ਕਿਸੇ ਨੂੰ। ਜਦ ਤੇਰਾ ਹੈਗਾ ਬਾਈਕ ਜਿਹੜਾ ਸਿਸਟਮ ਹੈਗਾ ਵਾ, ਉਹ ਗੱਲ ਕਰ ਵੀਰੇ।
ਉਹਨੇ ਫੋਨ ਫੋਨ ਜਿਸ ਵੇਲੇ ਅਸੀਂ ਫੋਨ ਨਹੀਂ ਚੱਕਦਾ, ਕਿਸੇ ਦਾ ਕੁਝ ਨਹੀਂ ਚੱਕਦਾ ਸੱਤ ਵਜੇ ਨਾ ਅਸੀਂ ਸਾਰੇ ਕੁਝ ਬੰਦ ਕਰ
ਜਦ ਹੁਣ ਸਾਰੇ ਖੜੇ ਆ, ਸੱਚ ਗੱਲ ਕਰ ਜਿਹੜੀ ਗੱਲ ਕਰਨੀ। ਪਤਾ ਕੀ ਐ, ਮਹੱਲੇ 'ਚ ਚੰਗਾ ਨਹੀਂ ਲੱਗਦਾ ਹੈਗਾ, ਅਸੀਂ ਵੀ ਬਦਨਾਮੀ ਥੋੜੀ ਕਰਾਣੀ।
ਅੱਛਾ, ਮੈਨੂੰ ਸੱਤ ਵਜੇ ਪਹਿਲਾਂ ਚੱਲਦਾ ਤੇਰੇ ਕਰਿਆਨੇ ਦੀ ਦੁਕਾਨ ਹੈ, ਗੱਲਾਂ ਮਾਰਦੀ ਤੂੰ, ਤੇਰੇ ਚਪੇੜਾ ਨਹੀਂ ਪਈਆਂ?
ਹਾਂ, ਅਸੀਂ ਬਦਨਾਮੀ ਅਸੀਂ ਬਦਨਾਮੀ ਥੋੜੀ ਕਰਾਣੀ ਆ, ਜਿਹੜੀ ਗੱਲ ਸੱਚ ਵਾ ਉਹ ਕਰੋ।
ਇਹਨੇ ਮਹੱਲੇ ਨੇ ਘੇਰ ਲਿਆ ਨਾ, ਛਿੱਤਰੇ ਕਿਤੇ ਪੈ ਤੇਰੇ। ਇਹ ਕਰਿਆਨੇ ਦੀ ਦੁਕਾਨ ਸਾਲੀ ਤੇਰੀ ਮੈਂ ਸੱਤ ਵਜੇ ਤੱਕ ਚੱਲਦੀ, ਮੁੜ ਕੇ ਬੰਦ ਆ ਇਹ।
ਵਿੱਚ ਵੱਡੀਆਂ ਖਾਂਦੇ ਲੋਕ।
ਇਹ ਸਾਢੇ ਅੱਠ
ਇਹ ਮਹੱਲੇ ਵਾਲੇ ਜਨਾਨੀਆਂ ਦੀ ਘਾਟ ਆ ਨੇ, ਤੈਨੂੰ ਛਿੱਤਰ ਅੰਦਰ ਨੇ ਮਾਰਨਾ ਉੱਥੇ।
ਸਾਢੇ ਅੱਠ ਵਜੇ ਦੇ ਉੱਥੇ ਪੜੇ ਹੋ ਆ, ਸ਼ੜਯੰਤਰ ਇਹਨਾਂ ਦਾ ਰੂਹ ਨਾਲ ਹੋਇਆ ਆ, ਤਿੰਨ ਜਣੇ ਆ ਇਹ।
ਗੱਲਾਂ ਕਰਦੀ ਤੂੰ। ਇਹ ਤੇਰੇ ਨਹੀਂ ਪਈਆਂ ਜਿਹੜੀ ਉਹਨਾਂ ਦੇ ਪੈ ਗਈਆਂ, ਇਹ ਤੁਹਾਨੂੰ ਦੱਸਤਾ ਮੈਂ।
ਪਹਿਲਾਂ ਦੱਸਦੇ ਪਹਿਲਾਂ ਦੱਸਦੇ ਨਹੀਂ ਸੀ ਸੱਚ, ਜਦੋਂ ਇਹਨਾਂ ਦੇ ਜੁੱਤੀਆਂ ਪਈਆਂ ਫੇਰ ਇਹਨਾਂ ਨੂੰ ਦੱਸਿਆ।
ਆ ਹੁਣ ਮੈਂ ਇਹਨਾਂ ਨੂੰ ਤੇ ਕਹਿ- ਕਹਿਤਾ ਵੀ ਵੀ ਤੇ ਹੁਣ ਤੇਰੇ ਪੈਣੀਆਂ ਇਹ, ਜੋ ਉਹਨਾਂ ਦੇ ਪਈਆਂ ਉਹ ਤੇਰੇ ਪੈਣੀਆਂ ਬਸ। ਕਰਿਆਨੇ ਦੀ ਦੁਕਾਨ ਛੇ ਵਜੇ ਤੱਕ ਤੇ ਸੱਤ ਵਜੇ ਬੰਦ ਆ ਇਹ।
ਇੱਥੇ ਬਹਿ ਜਾ ਕੁਰਸੀ ਲੈ ਕੇ, ਝਾਤੀਆਂ ਲਾ ਲਾ ਦੇਖ ਲੈ।
ਇੱਥੇ ਤੁਸੀਂ ਗੱਲਬਾਤ ਸੁਣੀ ਕਿ ਜਿਸ ਘਰ ਵਿੱਚ ਇਸ ਨੌਜਵਾਨ ਨੇ ਜਾਣਾ ਸੀ, ਜਿਹੜਾ ਇੱਥੇ ਨੌਜਵਾਨ ਬੈਠਾ ਜਿਹਨੂੰ ਫੜ ਕੇ ਬਿਠਾਇਆ ਹੋਇਆ, ਉਸ ਲੇਡੀ ਨਾਲ ਵੀ ਗੱਲਬਾਤ ਹੋਈ ਹੈ, ਉਹ ਸਾਫ਼ ਹੀ ਮੁੱਕਰ ਗਈ। ਲੇਕਿਨ ਜਿਹੜੇ ਇਹ ਪੀੜਤ ਨੇ ਇੱਥੇ, ਇਹ ਮਹੱਲਾ ਨਿਵਾਸੀ ਪੀੜਤ ਨੇ ਸਾਰੇ, ਕਿਉਂਕਿ ਇੱਥੇ ਕੁਝ ਭੈਣਾਂ ਨਾਲ ਮੈਂ ਗੱਲਬਾਤ ਕੀਤੀ, ਉਹ ਕਹਿੰਦੇ ਕਿ ਜਦੋਂ ਅਸੀਂ ਆਪਣੇ ਕੰਮਾਂ ਕਾਰਾਂ ਤੋਂ ਵੀ ਵਾਪਸ ਆਉਂਦੇ ਹਾਂ ਤਾਂ ਕਈ ਵੇਲੇ ਜਿਹੜੇ ਅਣਪਛਾਤੇ ਮਨਚਲੇ ਹੁੰਦੇ ਆ, ਸਾਨੂੰ ਰਾਹ ਆਉਂਦੇ ਜਾਂਦੇ ਵੀ ਤੰਗ ਪਰੇਸ਼ਾਨ ਕਰਦੇ, ਹਰਾਸਮੈਂਟ ਬਹੁਤ ਹੁੰਦੀ ਹੈ, ਡਿਸਕੰਫਰਟ ਹੁੰਦਾ। ਔਰ ਨਾਲ ਦੀ ਨਾਲ ਕੁਝ ਨੌਜਵਾਨਾਂ ਨੇ ਇੱਥੇ ਗੱਲਬਾਤ ਕੀਤੀ, ਉਹ ਤਾਂ ਇਹ ਵੀ ਕਹਿੰਦੇ ਕਹਿੰਦੇ ਕਿ ਸਾਡੀ ਤਾਂ ਪ੍ਰਾਪਰਟੀ ਦੀ ਵੈਲਿਊ ਵੀ ਘੱਟ ਗਈ, ਇੱਕ ਬਦਨਾਮੀ ਜੁੜ ਗਈ ਇਸ ਪ੍ਰਾਪਰਟੀ ਦੇ ਨਾਲ, ਔਰ ਲੋਕ ਇੱਧਰ ਆਉਣਾ ਪਸੰਦ ਨਹੀਂ ਕਰਦੇ, ਰਿਸ਼ਤੇਦਾਰ ਇੱਧਰ ਆਉਣਾ ਪਸੰਦ ਨਹੀਂ ਕਰਦੇ। ਇੱਕ ਗੱਲ ਹੋਰ ਜਿਹੜੀ ਮੈਂ ਸਮਝੀ ਹੈ ਕਿ ਆਹ ਰਸਤਾ ਇੱਥੋਂ ਬੰਦ ਹੁੰਦਾ, ਅੱਗੇ ਸੜਕ ਕਿਸੇ ਪਾਸੇ ਵੀ ਆਉਂਦੇ ਨੇ, ਔਰ ਜਿਨ੍ਹਾਂ ਦਾ ਕੋਈ ਮਕਸਦ ਨਹੀਂ ਹੈ, ਅੱਗੇ ਕਿਤੇ ਨਹੀਂ ਜਾਣਾ ਜਾਂ ਮੁਹੱਲੇ ਵਿੱਚ ਕਿਸੇ ਨਾਲ ਕੋਈ ਰਿਸ਼ਤੇਦਾਰੀ ਨਹੀਂ, ਉਹ ਵੀ ਲੋਕ ਇੱਥੇ ਬਹੁਤ ਆਉਂਦੇ ਨੇ, ਜਿਹਦੇ ਕਰਕੇ ਇੱਥੇ ਹਮੇਸ਼ਾ ਹੀ ਜਿਹੜੀ ਹੈ ਉਹ ਅ, ਮਤਲਬ ਟ੍ਰੈਫਿਕ ਦੀ ਟਰਬਲ ਆਉਂਦੀ ਹੈ ਤੇ ਨਾਲ ਦੀ ਨਾਲ ਡਰੱਗ ਅਬਿਊਜ਼ ਵੀ ਹੁੰਦਾ, ਕਿਉਂਕਿ ਨਸ਼ੇੜੀ ਲੋਕ ਹੀ ਜ਼ਿਆਦਾ ਆਉਂਦੇ, ਜਿਹਦੇ ਕਰਕੇ ਬੱਚਿਆਂ ਤੇ ਮਾੜਾ ਪ੍ਰਭਾਵ ਪੈਂਦਾ।
ਲੋਕ ਨੇ ਇੱਥੇ ਨਹੀਂ ਜਾਂਦੀ।
ਔਰ ਆਪਾਂ ਉਸ ਪੇਨ ਨੂੰ ਸਮਝੀਏ, ਉਸ ਤਕਲੀਫ ਨੂੰ, ਉਸ ਪੀੜ ਨੂੰ ਸਮਝੀਏ। ਇੱਕ ਘਰ ਦੀ ਸ਼ਰੀਫ ਲੜਕੀ ਕੰਮ ਤੇ ਜਾ ਰਹੀ ਹੈ ਜਾਂ ਕੰਮ ਤੋਂ ਵਾਪਸ ਆ ਰਹੀ ਹੈ, ਜਦ ਉਸ ਨੂੰ ਮਨਚਲੇ ਅ, ਮਾੜੀ ਬਿਰਤੀ ਵਾਲੇ ਲੋਕ ਆ ਕੇ ਛੇੜਨ ਦੀ ਕੋਸ਼ਿਸ਼ ਕਰਦੇ ਜਾਂ ਕਹਿੰਦੇ ਕਿ ਆ ਜਾ ਮੋਟਰਸਾਈਕਲ ਤੇ ਜਾਂ ਗੱਡੀ 'ਚ ਬਹਿ ਜਾ, ਤੈਨੂੰ ਮੈਂ ਛੱਡ ਦਿੰਦਾ, ਤਾਂ ਉਹਦੇ ਜ਼ਿਹਨ 'ਚ ਕਿਹੋ ਜਿਹੀਆਂ ਗੱਲਾਂ ਆਉਂਦੀਆਂ ਹੋਣਗੀਆਂ। ਤਾਂ ਇਹਨਾਂ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ ਤੋਂ, ਤਕਲੀਫਾਂ ਤੋਂ ਇਹ ਮਹੱਲਾ ਨਿਵਾਸੀ ਜਿਹੜੇ ਆ ਉਹ ਉਹਨੂੰ ਆਪਣੇ ਪਿੰਡੇ ਤੇ ਹੰਢਾ ਰਹੇ ਆ, ਆਪਣੀ ਸੋਚ ਤੇ ਹੰਢਾ ਰਹੇ। ਤਾਂ ਇਹਨਾਂ ਨੂੰ ਆਜ਼ਾਦੀ ਮਿਲਣੀ ਬਹੁਤ ਜ਼ਰੂਰੀ ਹੈ। ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਰੈਜ਼ੀਡੈਂਸ਼ੀਅਲ ਏਰੀਆ ਆ, ਇੱਥੇ ਸ਼ਰੀਫ ਲੋਕ ਵੱਸਦੇ ਆ ਤੇ ਇਹੋ ਜਿਹੇ ਜਿਸਮ ਫਰੋਸ਼ੀ ਦੇ ਧੰਦੇ ਨੂੰ ਇਸ ਮਹੱਲੇ ਚੋਂ ਖਤਮ ਕਰ ਦੇਣਾ ਚਾਹੀਦਾ, ਉਹਨਾਂ ਨੂੰ ਇੱਥੋਂ ਬਾਹਰ ਕੱਢ ਦੇਣਾ ਚਾਹੀਦਾ। ਜੇ ਉਹ ਇੱਥੇ ਰਹਿਣਾ ਚਾਹੁੰਦੇ ਆ ਤਾਂ ਰਹਿਣ, ਲੇਕਿਨ ਜਿਸਮ ਫਰੋਸ਼ੀ ਦਾ ਧੰਦਾ ਇੱਥੇ ਬਿਲਕੁਲ ਨਹੀਂ ਹੋਣਾ ਚਾਹੀਦਾ। ਇਹ ਇਹਨਾਂ ਮਹੱਲਾ ਨਿਵਾਸੀਆਂ ਦੀ ਮੰਗ ਹੈ ਔਰ ਅਸੀਂ ਇਹਨਾਂ ਦੀ
ਇਹ ਗੱਲ ਇਹ ਗੱਲ ਸੁਰ ਸਾਹਿਬ ਪਹਿਲਾਂ ਵੀ ਹੋ ਚੁੱਕੀ ਉਹਨਾਂ ਇਹ ਗੱਲ ਪਹਿਲਾਂ ਹੋ ਚੁੱਕੀ ਹੈ ਉਹਨਾਂ ਨਾਲ, ਉਹ ਕਹਿੰਦੇ ਇਹ ਕੰਮ ਇੱਥੇ ਨਹੀਂ ਕਰਾਂਗੇ।
ਇਹਨਾਂ ਦੀ ਮੰਗ ਦੇ ਨਾਲ ਜੀ। ਚਲੋ ਚਲੋ, ਹੁਣ ਪ੍ਰਸ਼ਾਸਨ ਸਖਤੀ ਨਾਲ ਉਸ ਨੂੰ ਇੰਪਲੀਮੈਂਟ ਕਰੇਗਾ। ਠੀਕ ਹੈ ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।